ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ। ਜਿਸ ਢੰਗ ਦੇ ਨਾਲ ਅੱਜ ਸਵੇਰ ਤੋਂ ਹੀ punjab ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਮੰਥਨ ਕਰ ਰਹੇ ਨੇ ਚੋਣਾਂ ਦੇ ਰਿਜ਼ਲਟ ਨੂੰ ਲੈ ਕੇ। ਜਿਹੜੇ ਜੇਤੂ ਕੈਂਡੀਡੇਟ ਸੀ, ਅੱਜ ਉਹਨਾਂ ਨੂੰ ਸੱਦਿਆ ਗਿਆ ਸੀ। ਉਹਨਾਂ ਦੇ ਹਲਕੇ ਦੇ ਜਿਹੜੇ ਮਿਨਿਸਟਰ ਨੇ, ਜਿਹੜੇ ਵਿਧਾਇਕ ਨੇ, ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਨੂੰ ਸੱਦਿਆ ਗਿਆ ਸੀ। ਮਾਲਵਿੰਦਰ ਸਿੰਘ ਕੰਗ ਸਾਡੇ ਨਾਲ ਨੇ। ਸਰ, ਅੱਜ ਜੇਤੂਆਂ ਨੂੰ ਬੁਲਾਇਆ ਗਿਆ, ਕਿਹਾ ਗਿਆ ਕਿ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਮੰਥਨ ਕਰ ਰਹੀ ਹੈ ਇਨ ਰਿਜ਼ਲਟਸ ਦੇ ਉੱਪਰ। ਕੀ ਕੁਝ ਰਿਹਾ ਇਸ ਮੰਥਨ ਦੇ ਵਿੱਚ?
ਮੁੱਖ ਮੰਤਰੀ ਜੀ ਨੇ ਬੁਲਾਇਆ ਸੀ, ਉਹਨਾਂ ਨੇ ਵਧਾਈ ਵੀ ਦਿੱਤੀ ਹੈ, ਸ਼ੁਭ ਕਾਮਨਾਵਾਂ ਦਿੱਤੀਆਂ ਔਰ ਲੋਕ ਸਭਾ 'ਚ ਜਾ ਕੇ ਜਿਹੜਾ ਹੈ ਉਹਦੇ ਲਈ ਗਾਈਡ ਵੀ ਕੀਤਾ, ਕਿਉਂਕਿ ਉਹਨਾਂ ਦਾ ਆਪਣਾ ਇੱਕ ਐਕਸਪੀਰੀਅੰਸ ਹੈ।
ਜੀ, ਕਿਸ ਤਰ੍ਹਾਂ ਦੀ ਗਾਈਡੈਂਸ ਮਿਲੀ ਹੈ? ਕੀ ਕੁਝ ਗੁਰਮੰਤਰ ਮੁੱਖ ਮੰਤਰੀ ਨੇ ਦਿੱਤੇ ਨੇ?
ਬੇਸਿਕਲੀ punjab ਦੇ ਬਹੁਤ ਸਾਰੇ ਇਸ਼ੂ ਹੈ ਜਿਹੜੇ ਪਾਰਲੀਮੈਂਟ 'ਚ ਪੈਂਡਿੰਗ ਹੈ, ਉਹਨਾਂ ਨੂੰ ਕਿਸ ਤਰੀਕੇ ਨਾਲ ਐਡਰੈਸ ਕਰਨਾ ਹੈ, ਉਹਦੇ ਤੇ ਗੱਲ ਕਿਸ ਤਰ੍ਹਾਂ ਕਰਨੀ, ਉਹਦੇ ਬਾਰੇ ਤਮਾਮ ਚਰਚਾ ਹੋਈ।
ਉਹਦੇ ਬਾਰੇ ਚਰਚਾ ਹੋਈ, ਲੇਕਿਨ ਜਿਹੜਾ ਉਤਰਾਵ ਤੇ ਚੜਾਵ ਵੇਖਣ ਨੂੰ ਮਿਲਿਆ ਇਨ ਚੋਣਾਂ ਦੇ ਵਿੱਚ, ਤੁਹਾਡੀ ਸੀਟ ਦੀ ਵੀ ਜੇਕਰ ਗੱਲ ਕਰੀਏ, ਕਈ ਹਲਕੇ ਇਹੋ ਜਿਹੇ ਸੀ ਜਿਸ ਦੇ ਵਿੱਚ ਉਤਰਾਵ ਚੜਾਵ ਵੇਖਣ ਨੂੰ ਮਿਲਿਆ, ਕਿਆ ਉਹਨਾਂ ਦੇ ਉੱਪਰ ਕੋਈ ਚਰਚਾ ਹੋਈ ਹੈ?
ਨਹੀਂ, ਐਸੀ ਕੋਈ ਚਰਚਾ ਨਹੀਂ ਹੈ। ਮੁੱਖ ਮੰਤਰੀ ਜੀ ਵੱਲੋਂ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ, ਬਾਕੀ ਇੱਥੇ ਕੰਟੀਨਿਊ ਪ੍ਰੋਸੈਸ ਚੱਲਦਾ ਰਹੂਗਾ।
ਹਾਂ, ਲੇਕਿਨ ਤੁਸੀਂ ਕੀ ਮੰਨਦੇ ਹੋ, 10 ਸੀਟਾਂ, ਹਾਲਾਂਕਿ 13-0 ਦਾ ਨਾਰਾ ਸੀ, ਲੇਕਿਨ 10 ਸੀਟਾਂ ਦੇ ਉੱਪਰ ਰਿਜ਼ਲਟ ਜਿਹੜੇ ਨੇ ਉਮੀਦਾਂ ਤੇ ਖਰੇ ਉਤਰਦੇ ਨਜ਼ਰ
ਠੀਕ ਕਰਾਂਗੇ ਵੀ ਨਹੀਂ ਜੀ, ਇਹ ਕੋਈ ਐਸੀ ਗੱਲ ਨਹੀਂ ਗੀ, politics ਹੈ ਪਾਰਟੀ। punjab ਸਰਕਾਰ ਬਹੁਤ ਬਿਹਤਰ ਕੰਮ ਕਰ ਰਹੀ ਹੈ, ਆਉਣ ਵਾਲੇ ਟਾਈਮ 'ਚ ਜਿਹੜੀਆਂ ਕਮੀਆਂ ਰਹੀਆਂ ਉਹਨਾਂ ਨੂੰ ਦੂਰ ਕਰਾਂਗੇ।
ਲੇਕਿਨ ਵਿਰੋਧੀਆਂ ਨੇ ਨਿਸ਼ਾਨੇ ਸਾਧਣੇ ਸ਼ੁਰੂ ਕਰਤੇ। ਕੱਲ ਪ੍ਰਤਾਪ ਸਿੰਘ ਬਾਜਵਾ ਤੇ ਸੀਐਮ ਭਗਵੰਤ ਮਾਨ ਦਾ ਅਸਤੀਫਾ ਤੱਕ ਮੰਗਦੇ ਨਜ਼ਰ ਆ ਰਹੇ।
ਉਹਨਾਂ ਦੇ ਪੱਲੇ ਹੀ ਕੁਝ ਨਹੀਂ ਹੈ ਜੀ, ਉਹਨਾਂ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ।
ਚਲੋ, ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਲਗਾਤਾਰ ਮੰਥਨ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਅੱਜ ਜੇਤੂ ਬੁਲਾਏ ਗਏ ਸੀ। ਕੱਲ ਜਿਹੜੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਪਿਛੜਦੀ ਨਜ਼ਰ ਆਈ ਹੈ, ਹਾਰਦੀ ਨਜ਼ਰ ਆਈ ਹੈ, ਕੱਲ ਉਹਨਾਂ ਨਾਲ ਮੰਥਨ ਹੋਏਗਾ। ਵੇਖਣ ਵਾਲੀ ਗੱਲ ਰਹੇਗੀ ਕਿ ਮੰਥਨ ਤੋਂ ਬਾਅਦ ਕੀ ਨਵੇਂ ਫੈਸਲੇ ਜਿਹੜੀ ਆਮ ਆਦਮੀ ਪਾਰਟੀ ਲੈਂਦੀ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ। ਜਿਸ ਢੰਗ ਦੇ ਨਾਲ ਅੱਜ ਸਵੇਰ ਤੋਂ ਹੀ punjab ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਮੰਥਨ ਕਰ ਰਹੇ ਨੇ ਚੋਣਾਂ ਦੇ ਰਿਜ਼ਲਟ ਨੂੰ ਲੈ ਕੇ। ਜਿਹੜੇ ਜੇਤੂ ਕੈਂਡੀਡੇਟ ਸੀ, ਅੱਜ ਉਹਨਾਂ ਨੂੰ ਸੱਦਿਆ ਗਿਆ ਸੀ। ਉਹਨਾਂ ਦੇ ਹਲਕੇ ਦੇ ਜਿਹੜੇ ਮਿਨਿਸਟਰ ਨੇ, ਜਿਹੜੇ ਵਿਧਾਇਕ ਨੇ, ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਨੂੰ ਸੱਦਿਆ ਗਿਆ ਸੀ। ਮਾਲਵਿੰਦਰ ਸਿੰਘ ਕੰਗ ਸਾਡੇ ਨਾਲ ਨੇ। ਸਰ, ਅੱਜ ਜੇਤੂਆਂ ਨੂੰ ਬੁਲਾਇਆ ਗਿਆ, ਕਿਹਾ ਗਿਆ ਕਿ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਮੰਥਨ ਕਰ ਰਹੀ ਹੈ ਇਨ ਰਿਜ਼ਲਟਸ ਦੇ ਉੱਪਰ। ਕੀ ਕੁਝ ਰਿਹਾ ਇਸ ਮੰਥਨ ਦੇ ਵਿੱਚ?
ਮੁੱਖ ਮੰਤਰੀ ਜੀ ਨੇ ਬੁਲਾਇਆ ਸੀ, ਉਹਨਾਂ ਨੇ ਵਧਾਈ ਵੀ ਦਿੱਤੀ ਹੈ, ਸ਼ੁਭ ਕਾਮਨਾਵਾਂ ਦਿੱਤੀਆਂ ਔਰ ਲੋਕ ਸਭਾ 'ਚ ਜਾ ਕੇ ਜਿਹੜਾ ਹੈ ਉਹਦੇ ਲਈ ਗਾਈਡ ਵੀ ਕੀਤਾ, ਕਿਉਂਕਿ ਉਹਨਾਂ ਦਾ ਆਪਣਾ ਇੱਕ ਐਕਸਪੀਰੀਅੰਸ ਹੈ।
ਜੀ, ਕਿਸ ਤਰ੍ਹਾਂ ਦੀ ਗਾਈਡੈਂਸ ਮਿਲੀ ਹੈ? ਕੀ ਕੁਝ ਗੁਰਮੰਤਰ ਮੁੱਖ ਮੰਤਰੀ ਨੇ ਦਿੱਤੇ ਨੇ?
ਬੇਸਿਕਲੀ punjab ਦੇ ਬਹੁਤ ਸਾਰੇ ਇਸ਼ੂ ਹੈ ਜਿਹੜੇ ਪਾਰਲੀਮੈਂਟ 'ਚ ਪੈਂਡਿੰਗ ਹੈ, ਉਹਨਾਂ ਨੂੰ ਕਿਸ ਤਰੀਕੇ ਨਾਲ ਐਡਰੈਸ ਕਰਨਾ ਹੈ, ਉਹਦੇ ਤੇ ਗੱਲ ਕਿਸ ਤਰ੍ਹਾਂ ਕਰਨੀ, ਉਹਦੇ ਬਾਰੇ ਤਮਾਮ ਚਰਚਾ ਹੋਈ।
ਉਹਦੇ ਬਾਰੇ ਚਰਚਾ ਹੋਈ, ਲੇਕਿਨ ਜਿਹੜਾ ਉਤਰਾਵ ਤੇ ਚੜਾਵ ਵੇਖਣ ਨੂੰ ਮਿਲਿਆ ਇਨ ਚੋਣਾਂ ਦੇ ਵਿੱਚ, ਤੁਹਾਡੀ ਸੀਟ ਦੀ ਵੀ ਜੇਕਰ ਗੱਲ ਕਰੀਏ, ਕਈ ਹਲਕੇ ਇਹੋ ਜਿਹੇ ਸੀ ਜਿਸ ਦੇ ਵਿੱਚ ਉਤਰਾਵ ਚੜਾਵ ਵੇਖਣ ਨੂੰ ਮਿਲਿਆ, ਕਿਆ ਉਹਨਾਂ ਦੇ ਉੱਪਰ ਕੋਈ ਚਰਚਾ ਹੋਈ ਹੈ?
ਨਹੀਂ, ਐਸੀ ਕੋਈ ਚਰਚਾ ਨਹੀਂ ਹੈ। ਮੁੱਖ ਮੰਤਰੀ ਜੀ ਵੱਲੋਂ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ, ਬਾਕੀ ਇੱਥੇ ਕੰਟੀਨਿਊ ਪ੍ਰੋਸੈਸ ਚੱਲਦਾ ਰਹੂਗਾ।
ਹਾਂ, ਲੇਕਿਨ ਤੁਸੀਂ ਕੀ ਮੰਨਦੇ ਹੋ, 10 ਸੀਟਾਂ, ਹਾਲਾਂਕਿ 13-0 ਦਾ ਨਾਰਾ ਸੀ, ਲੇਕਿਨ 10 ਸੀਟਾਂ ਦੇ ਉੱਪਰ ਰਿਜ਼ਲਟ ਜਿਹੜੇ ਨੇ ਉਮੀਦਾਂ ਤੇ ਖਰੇ ਉਤਰਦੇ ਨਜ਼ਰ
ਠੀਕ ਕਰਾਂਗੇ ਵੀ ਨਹੀਂ ਜੀ, ਇਹ ਕੋਈ ਐਸੀ ਗੱਲ ਨਹੀਂ ਗੀ, politics ਹੈ ਪਾਰਟੀ।
Punjab ਸਰਕਾਰ ਬਹੁਤ ਬਿਹਤਰ ਕੰਮ ਕਰ ਰਹੀ ਹੈ। ਆਉਣ ਵਾਲੇ ਟਾਈਮ 'ਚ ਜਿਹੜੀਆਂ ਕਮੀਆਂ ਰਹੀਆਂ, ਉਹਨਾਂ ਨੂੰ ਦੂਰ ਕਰਾਂਗੇ।
ਲੇਕਿਨ ਵਿਰੋਧੀਆਂ ਨੇ ਨਿਸ਼ਾਨੇ ਸਾਧਣੇ ਸ਼ੁਰੂ ਕਰਤੇ। ਕੱਲ ਪ੍ਰਤਾਪ ਸਿੰਘ ਬਾਜਵਾ ਤੇ ਸੀਐਮ ਭਗਵੰਤ ਮਾਨ ਦਾ ਅਸਤੀਫਾ ਤੱਕ ਮੰਗਦੇ ਨਜ਼ਰ ਆ ਰਹੇ ਨੇ।
ਉਹਨਾਂ ਦੇ ਪੱਲੇ ਹੀ ਕੁਝ ਨਹੀਂ ਹੈ ਜੀ, ਉਹਨਾਂ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ।
ਚਲੋ, ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਲਗਾਤਾਰ ਮੰਥਨ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਅੱਜ ਜੇਤੂ ਬੁਲਾਏ ਗਏ ਸੀ, ਕੱਲ ਜਿਹੜੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਪਿਛੜਦੀ ਨਜ਼ਰ ਆਈ ਹੈ, ਹਾਰਦੀ ਨਜ਼ਰ ਆਈ ਹੈ, ਕੱਲ ਉਹਨਾਂ ਨਾਲ ਮੰਥਨ ਹੋਏਗਾ। ਵੇਖਣ ਵਾਲੀ ਗੱਲ ਰਹੇਗੀ ਕਿ ਮੰਥਨ ਤੋਂ ਬਾਅਦ ਕੀ ਨਵੇਂ ਫੈਸਲੇ ਜਿਹੜੀ ਆਮ ਆਦਮੀ ਪਾਰਟੀ ਲੈਂਦੀ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।